ਰੋਂਦਾ ਕਿਉਂ ਤੂੰ? ਚੁੱਪ ਕਰ ਜਾ। ਅਸੀਂ ਹੈ ਵਾਂ ਤੇਰੇ ਨਾਲ ਵਾ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ ਤੂੰ ਕੋਈ ਵੀ।
ਪਰ ਸਾਨੂੰ ਕਹਿੰਦੇ ਆ ਵੀ ਲੜਕੀ ਮਾਰ ਦਿੱਤੀ ਆ। ਹੁਣ ਇਹ ਅਸੀਂ ਸਾਬਤ ਕਰ ਦਿੱਤਾ, ਇਹਨਾਂ ਨੂੰ ਦੱਸਣ ਸਾਨੂੰ ਕਿ ਇਹ ਲੜਕੀ ਕਿੱਥੇ ਆ, ਕਿਹੜੇ ਮੁੰਡੇ ਦੇ ਨਾਲ ਇਹਨਾਂ ਨੇ ਵਿਆਹ ਕੀਤਾ ਵਾ।
ਮਤਲਬ ਕਿ ਇਨਸਾਫ ਦਿਵਾਇਆ ਜਾਵੇ। ਮੇਰਾ ਘਰ ਬਰਬਾਦ ਕਰਤਾ ਇਹਨਾਂ ਨੇ, ਮੇਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਆ।
ਰੋ ਨਾ, ਰੋ ਨਾ, ਕੋਈ ਗੱਲ ਨਹੀਂ, ਹੌਸਲਾ ਰੱਖੋ ਮੇਰੇ ਵੀਰ।
ਬੀਬੀ ਜੀ, ਤੁਹਾਡਾ ਨਾਮ ਕੀ ਆ ਔਰ ਤੁਹਾਡਾ ਪਿੰਡ ਕਿਹੜਾ, ਸਾਰਾ ਥੋੜਾ ਦੱਸਿਓ।
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ, ਪਿੰਡ ਮੇਰਾ ਨੰਗਲੀ।
ਇਹ ਕੀ ਤੁਹਾਡਾ ਘਰੇਲੂ ਜੋ ਵਾਕਿਆ ਹੋਇਆ, ਇਹਦੇ ਬਾਰੇ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ।
ਭਾਜੀ, ਮੇਰੇ ਲੜਕੇ ਦੀ ਸ਼ਾਦੀ ਹੋਈ ਆ 22 ਜਨਵਰੀ 2023 ਨੂੰ। 1 ਮਹੀਨਾ 27 ਦਿਨ ਮੇਰੇ ਘਰ ਉਹ ਰਹੀ ਆ ਲੜਕੀ, ਤੇ ਫਿਰ 20 ਮਾਰਚ ਨੂੰ ਇੱਥੋਂ ਚਲੀ ਜਾਂਦੀ ਆ।
ਤੁਹਾਡੇ ਲੜਕੇ ਦਾ ਨਾਮ ਕੀ ਆ?
ਮੇਰੇ ਲੜਕੇ ਦਾ ਨਾਮ ਬਲਜੀਤ ਸਿੰਘ।
ਤੁਹਾਡੀ ਨੂੰਹ ਦਾ ਕੀ ਨਾਮ?
ਉਹਨਾਂ ਹਰਲੀਨ ਕੌਰ।
ਤੇ ਕੀ ਹੋਇਆ, ਉਹ ਦੱਸੋ।
ਹਾਂਜੀ, ਉਹਨਾਂ ਦੀ ਸ਼ਾਦੀ ਹੋਈ ਸੀ। ਫਿਰ ਉਹ 1 ਮਹੀਨਾ 27 ਦਿਨ ਰਹੀ ਆ ਸਾਡੇ ਘਰ। ਫਿਰ 20 ਮਾਰਚ ਨੂੰ ਮੇਰਾ ਲੜਕਾ ਜਾਂਦਾ ਬਾਹਰ, ਨਾਲ ਹੀ ਚਲੀ ਜਾਂਦੀ ਆ। ਇੱਥੋਂ ਜਾ ਕੇ ਫਿਰ ਉਹ ਆਪਣੇ ਪੇਕਿਆਂ ਘਰ ਹੀ ਰਹਿੰਦੀ ਆ। ਫਿਰ ਇਹਨਾਂ ਦੇ ਡੈਡੀ ਦੀ ਡੈਥ ਹੋ ਜਾਂਦੀ ਆ। ਫਿਰ 6 ਅਪ੍ਰੈਲ ਨੂੰ ਆਉਂਦੀ ਆ। 6 ਅਪ੍ਰੈਲ ਨੂੰ ਆ ਕੇ 17 ਅਪ੍ਰੈਲ ਨੂੰ ਉਹ ਵਾਪਸ ਚਲੀ ਜਾਂਦੀ ਆ। ਫਿਰ ਸਾਡੇ ਘਰ ਨਹੀਂ ਆਉਂਦੀ ਮੁੜ ਕੇ ਬਾਅਦ ਚ। ਉੱਥੇ ਜਾ ਕੇ ਫਿਰ ਉਹ ਇੱਕ ਲੜਕੀ ਨੂੰ ਜਨਮ ਦਿੰਦੀ ਆ। ਮੈਂ ਉਹਨੂੰ ਵੇਖਣ ਵਾਸਤੇ ਜਾਂਦੀ ਆ, ਵੇਖ ਕੇ ਆਈ ਆ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਲੜਕੀ ਨੂੰ ਭੇਜੋ, ਬੰਦੇ ਬਿਠਾਓ, ਜ਼ਿੰਮੇਵਾਰੀ ਚੁੱਕੋ ਤੇ ਫਿਰ ਅਸੀਂ ਲੈ ਕੇ ਜਾਵਾਂਗੇ। ਉਹ ਕਹਿੰਦੇ ਬੰਦੇ ਨਹੀਂ ਬਿਠਾਉਣੇ। ਫਿਰ ਉਹਨਾਂ ਨੇ ਸਾਡੇ ਉੱਤੇ ਮਹਿਲਾ ਮੰਡਲ ਕੇਸ ਕਰ ਦਿੱਤਾ। ਇਹ ਦਾਜ ਦੇ ਕੇਸ ਪਾਉਂਦੇ ਸੀਗੇ, ਉਹ ਉੱਥੇ ਕਲੀਅਰ ਹੋ ਗਿਆ, ਕੋਈ ਦਾਜ ਨਹੀਂ ਮੰਗਿਆ, ਕੋਈ ਗਹਿਣਾ ਨਹੀਂ, ਸਰੋਪਿਆਂ ਨਾਲ ਮਿਲਣੀ ਹੋਈ ਆ। ਇਹਦੋਂ ਬਾਅਦ ਫਿਰ ਇਹ ਅਸੀਂ ਨਹੀਂ ਉੱਥੋਂ ਲੈ ਕੇ, ਫਿਰ ਇਹਨਾਂ ਸਾਨੂੰ ਪੁਲਿਸ ਲਾਈਨ ਦੇ ਉੱਤੇ ਕੇਸ ਲਾਤਾ ਸਾਡਾ। ਫਿਰ ਸਾਡੀ ਫਿਰ ਪੰਚਾਇਤ ਗਈ ਆ, ਉੱਥੇ ਜਾ ਕੇ ਫੈਸਲਾ ਹੋਇਆ। ਫਿਰ ਅਸੀਂ ਲੜਕੀ ਨੂੰ ਲੈ ਕੇ ਆਏ ਆ। 17 ਸਤੰਬਰ, 18 ਸਤੰਬਰ ਨੂੰ ਲਿਆਂਦੀ ਆ।
18 ਸਤੰਬਰ ਸੰਨ ਕਿਹੜੀ?
2024। 2024 ਚ ਆਉਂਦੀ ਆ ਤੇ 21 ਸਤੰਬਰ ਨੂੰ ਰਾਤ 11:30 ਵਜੇ ਸਾਡੇ ਘਰੋਂ ਇੱਥੋਂ ਚਲੀ ਜਾਂਦੀ ਆ। ਸਾਨੂੰ ਨਹੀਂ ਪਤਾ ਉਹ ਸਾਨੂੰ ਕੀ ਸਪਰੇਅ ਮਾਰ ਕੇ ਗਈ ਆ। ਅਸੀਂ ਸੁੱਤੇ ਰਹਿ ਗਏ। ਅਸੀਂ ਸਵੇਰ ਨੂੰ ਉੱਠ ਕੇ ਵੇਖਿਆ ਵਾ ਤੇ ਸਾਨੂੰ ਫੇਰ ਪਤਾ ਲੱਗਦਾ। ਅਸੀਂ ਰੌਲਾ ਰੱਪਾ ਪਾਇਆ, ਪਿੰਡ ਦੀ ਪੰਚਾਇਤ ਇਕੱਠੀ ਕੀਤੀ, ਗਲੀ ਗਵਾਂਢ ਸਾਡਾ ਇਕੱਠਾ ਹੋਇਆ ਵਾ, ਪਰ ਸਾਨੂੰ ਪਤਾ ਨਹੀਂ ਲੱਗਦਾ ਉਹਦਾ।
ਉਸ ਤੋਂ ਬਾਅਦ ਕੀ ਹੋਇਆ ਜੀ?
ਜਦੋਂ ਇੱਥੋਂ ਚਲ ਜਾਂਦੀ ਆ, ਫੇਰ ਅਸੀਂ ਆਪਣੇ ਦਰਖਾਸਤ ਪਹਿਲੋਂ ਵੀ ਦੇ ਕੇ ਆਏ ਆ। ਜਿੱਦਣ ਜਾਂਦੀ ਆ, 21 ਸਤੰਬਰ ਨੂੰ ਜਾਂਦੀ ਆ, 22 ਨੂੰ ਅਸੀਂ ਦਰਖਾਸਤ ਦੇ ਕੇ ਆਉਂਦੇ, ਗੁੰਮਸ਼ੁਦਾ ਦੀ ਦਰਖਾਸਤ ਸਾਡੇ ਕੋਲ ਪੁਲਿਸ ਲਿਖਾਉਂਦੀ ਆ। ਫੇਰ ਅਸੀਂ 14 ਸਤੰਬਰ ਨੂੰ ਫੇਰ ਦੁਬਾਰਾ ਦਰਖਾਸਤ ਦੇ ਕੇ ਆਉਂਦੇ ਆ। ਸਾਡੇ ਘਰ ਦੇ ਵਿੱਚੋਂ ਗਹਿਣਾ ਤੇ ਕੁਝ ਕੈਸ਼ ਜਿਹੜਾ ਸੀ ਉਹ ਗੁਪਤ ਹੋਇਆ ਸੀਗਾ।
ਗਹਿਣਾ ਕਿੰਨਾ ਕੁ ਸੀ?
ਪੰਜ ਚੀਜ਼ਾਂ ਸੀ, ਇੱਕ ਕੈਂਠਾ, ਇੱਕ ਕੜਾ ਤੇ ਤਿੰਨ ਛਾਪਾਂ ਵਾ ਤੇ 30,000 ਰੁਪਈਆ ਸੀ। ਉਹ ਕਹਿੰਦੇ ਵੀ ਅਸੀਂ ਕਾਰਵਾਈ ਸਾਡੀ ਜਿਹੜੀ ਆ ਉਹ ਚੱਲ ਰਹੀ ਆ।
ਜਿਹੜੀ ਤੁਹਾਡੀ ਨੂੰਹ ਆ, ਉਹ ਇਸ ਵੇਲੇ ਕਿੱਥੇ ਆ? ਕੋਈ ਤੁਹਾਨੂੰ ਆਪਣੇ ਸੋਰਸ ਨਾਲ ਕੋਈ ਪਤਾ ਲੱਗਾ ਜਾਂ ਕੀ ਉਹ ਕਰਦੀ ਹੈ ਜਾਂ ਹੋਰ ਵਿਆਹ ਕੀਤਾ?
ਜੀ। ਜੀ ਹਾਂਜੀ, ਉਹਨੇ, ਉਹ ਲੜਕੀ ਨੇ ਵਿਆਹ ਜਿਹੜਾ ਵਾ ਹੋਰ ਕਰਵਾ ਲਿਆ ਵਾ। ਉਹਦੀਆਂ ਸਾਨੂੰ ਫੋਟੋਆਂ ਆਉਣ ਡਈਆਂ ਵਾ।
ਅੱਛਾ, ਉਹ ਲੜਕਾ ਕੋਈ ਕਿਸੇ ਹੋਰ ਲੜਕੇ?
ਹਾਂਜੀ, ਹੋਰ ਲੜਕਾ ਆ ਉਹ।
ਉਹ ਤੁਹਾਡੇ ਕੋਲ ਫੋਟੋਆਂ ਹੈਗੀਆਂ ਨੇ ਮੌਜੂਦ?
ਹਾਂਜੀ। ਮੇਰਾ ਲੜਕਾ ਜੇ। ਹਾਂ। ਇਹ ਮੇਰੀ ਨੂੰਹ ਆ, ਆਹ ਮੈਂ ਆਪ ਬੈਠੀ ਆ। ਆਹ ਲੜਕੀ ਦੀ ਮਾਤਾ ਖਲੋਤੀ ਆ, ਲੜਕੀ ਦਾ ਫਾਦਰ। ਫਿਰ ਉਹਨਾਂ ਦੇ ਪੇਕਿਆਂ ਨੂੰ ਫੋਨ ਲਾਇਆ ਵਾ। ਉਹਦੇ ਪੇਕੇ ਜਿਹੜੇ ਆ ਉਸ ਦਿਨ ਨਹੀਂ ਆਉਂਦੇ, ਤੀਸਰੇ ਦਿਨ ਆਉਂਦੇ ਆ। ਉਹਨਾਂ ਨੇ ਫਿਰ ਆਣ ਕੇ ਇੱਥੇ ਆਪਣਾ ਅੰਦਰ ਸਾਰੇ ਬੈੱਡ ਬਿਨਾਂ ਅਥਾਰਟੀ ਤੋਂ ਸਾਡੇ ਚੈੱਕ ਕਰਕੇ ਗਏ ਆ। ਰੌਲਾ ਰੱਪਾ ਬਹੁਤ ਪਾਉਂਦੇ, ਮੈਂ ਇਕੱਲੀ ਜਨਾਨੀ ਘਰ ਹਾਂ। ਗਲੀ ਗਵਾਂਢ ਮੈਂ ਇਕੱਠਾ ਕੀਤਾ, ਪੰਚਾਇਤ ਆਈ ਆ। ਇਹਨਾਂ ਨੇ ਬਹੁਤ ਰੌਲਾ ਪਾਇਆ ਵੀ ਇਹਨਾਂ ਨੇ ਲੜਕੀ ਮਾਰ ਦਿੱਤੀ ਆ, ਕਦੀ ਕਹਿਣ ਇੱਥੇ ਦੱਬ ਦਿੱਤੀ, ਕਦੀ ਬੈੱਡਾਂ ਦੇ ਵਿੱਚ ਰੱਖੀ ਹੋਈ ਆ। ਚੈਕਿੰਗ ਕਰਕੇ ਫੇਰ ਇਹ ਆਂਹਦੇ ਆ ਵੀ ਨਹੀਂ, ਸਾਨੂੰ ਇੱਥੇ ਕੁੜੀ ਲੱਭਦੀ ਨਹੀਂ। ਫੇਰ ਅਸੀਂ ਕੈਮਰੇ ਜਿਹੜੇ ਆ, ਸੀਸੀ ਕੈਮਰੇ ਇੱਥੋਂ ਖੰਗਾਲੇ, ਸਾਹਮਣੇ ਸੀਗੇ। ਵੇਖੋ, ਉੱਥੋਂ ਕੈਮਰਿਆਂ ਦੇ ਵਿੱਚੋਂ ਜਦੋਂ 11 ਵੱਜ ਕੇ 28 ਮਿੰਟ ਤੇ ਲੜਕੀ ਜਾਂਦੀ ਆ, ਕੁੱਛੜ ਉਹਨੇ ਲੜਕੀ ਚੁੱਕੀ ਆ, 1 ਸਾਲ ਦੀ ਲੜਕੀ ਆ ਨਾਲ। ਇੱਕ ਬੈਗ ਮੋਢੇ ਨਾਲ ਪਾਇਆ, ਇੱਕ ਲਿਫਾਫਾ ਅੱਗੇ ਫੜਿਆ ਉਹਨੇ। ਇੱਥੋਂ ਜਾਂਦੀ ਕੈਮਰਿਆਂ ਦੇ ਵਿੱਚ ਦਿਸੀ ਆ। ਇੱਥੋਂ ਜਾ ਕੇ ਫੇਰ ਗੁਰਦੁਆਰੇ ਵਾਲੇ ਕੈਮਰੇ ਖੰਗਾਲੇ, ਉਹਦੇ ਵਿੱਚ ਮੋਟਰਸਾਈਕਲ ਦੇ ਉੱਤੇ ਦੋ ਮੁੰਡੇ ਆਉਂਦੇ ਆ ਤੇ ਉਹਦੇ ਉੱਤੇ ਬਹਿ ਕੇ ਤੇ ਉਹ ਜਾਂਦੀ ਆ, ਲੈ ਕੇ ਜਾਣ ਡਏ ਆ।
ਮੈਂ ਸਰ ਪਰਮਜੀਤ ਸਿੰਘ ਮੇਰਾ ਨਾਮ ਆ। ਮੇਰਾ ਬ੍ਰਦਰ ਬਲਜੀਤ ਸਿੰਘ ਆ, ਉਹਦਾ ਅਸੀਂ ਵਿਆਹ ਕੀਤਾ ਸੀ ਹਰਲੀਨ ਕੌਰ ਦੇ ਨਾਲ। ਮੇਰੀ ਭਰਜਾਈ ਲੱਗਦੀ, ਮੈਂ ਜੇਠ ਲੱਗਦਾ ਉਹਦਾ। ਮੇਰਾ ਸਰ ਰਾਤ ਨੂੰ ਇਹ ਸਾਡੇ ਘਰੋਂ ਜਦੋਂ ਗਾਇਬ ਹੁੰਦੀ ਆ, 11:30 ਵਜੇ ਨਿਕਲ ਕੇ ਗਈ ਆ ਤੇ ਸਾਨੂੰ ਪਤਾ ਨਹੀਂ ਵੀ ਸਪਰੇਅ ਮਾਰ ਕੇ ਗਈ ਨੀਂਦ ਵਾਲੇ, ਮੈਨੂੰ ਕੋਈ ਹੋਸ਼ ਨਹੀਂ ਗੀ। ਮੇਰੀ ਸਿਸਟਰ ਜਿਹੜੀ ਆ ਸਵੇਰੇ 6, 6:30 ਵਜੇ ਨਾਲ ਉੱਠੀ ਆ, ਉਹਨੇ ਆਣ ਕੇ ਤੇ ਮੈਨੂੰ ਜਗਾਇਆ ਵਾ ਵੀ ਮਤਲਬ ਕਿ ਭਾਬੀ ਜਿਹੜੀ ਉਹ ਬੋਲਦੀ ਨਹੀਂ ਲੜਕੀ ਸਾਡੀ, ਤੇ ਉਹਨੇ ਮੈਨੂੰ ਜਗਾਇਆ। ਮੈਂ 6 ਵਜੇ ਮੋਟਰਸਾਈਕਲ ਤੇ ਮਹਿਤੇ ਚੌਂਕ 'ਚ ਵੇਖਣ ਗਿਆ। ਉੱਥੇ ਸਰ ਕੀ ਲੱਭਣਾ ਸੀ, ਕਿਉਂਕਿ ਰਾਤ 11:30 ਵਜੇ ਸੀਸੀਟੀਵੀ ਕੈਮਰੇ ਬਾਅਦ 'ਚ ਚੈੱਕ ਕਰਾਏ ਆ ਤੇ ਫੇਰ ਮਤਲਬ ਕਿ ਵਿੱਚੋਂ ਨਿਕਲੀ ਆ। ਤੇ 40-50 ਬੰਦੇ ਦੀ ਮਦਰ ਜਿਹੜੀ ਆ ਡਰਾਮਾ ਬਣਾ ਕੇ ਮੇਰੇ ਘਰ ਤਲਾਸ਼ੀ ਕੀਤੀ ਬਿਨਾਂ ਅਥਾਰਟੀ ਤੋਂ। ਸਾਡੇ ਬੈੱਡ, ਅਲਮਾਰੀਆਂ, ਵਾਸ਼ਿੰਗ ਮਸ਼ੀਨਾਂ ਤੱਕ ਇਹਨੇ ਫੋਲ ਮਾਰੀਆਂ। ਸਰ ਮੈਂ ਘਰ ਨਹੀਂ ਗਾ, ਮੇਰੀ ਸਾਈਡ ਤੇ ਮੈਂ, ਮੇਰੀ ਮਾਤਾ ਜਿਹੜੀ ਆ ਉਹਨੂੰ ਜੇ ਕਿਤੇ ਗਲ ਪੈ ਜਾਂਦੇ ਤਾਂ ਕੋਈ ਹੋਰ ਕੁਝ ਕਰ ਵੀ ਸਕਦੇ ਜਿਹੜੇ ਹਿਸਾਬ ਨਾਲ ਆਏ। ਇਹਨਾਂ ਨੂੰ ਚਾਹੀਦਾ ਮਹਿਤੇ ਥਾਣੇ ਤੇ ਰਿਪੋਰਟ ਦੇ ਕੇ ਫਿਰ ਸਾਡੇ ਘਰ ਆਉਂਦੇ, ਪੁਲਿਸ ਮੁਲਾਜ਼ਮ ਨਾਲ ਆਉਂਦੇ, ਮੇਰੇ ਘਰ ਦੀ ਤਲਾਸ਼ੀ ਕਰ ਸਕਦੇ। ਕਿਉਂ?
ਤੁਹਾਡੇ ਘਰ ਦੀ ਜਦੋਂ ਤਲਾਸ਼ੀ ਕੀਤੀ, ਉਹਦਾ ਕਾਰਨ ਕੀ ਹੈ? ਕਿਉਂ ਤਲਾਸ਼ੀ ਕੀਤੀ?
ਕਾਰਨ ਸਰ ਇਹ ਆ, ਇਹਨਾਂ ਨੇ, ਮਦਰ ਇਹਦੀ ਨੇ ਇਹੀ ਡਰਾਮਾ ਰਚਿਆ ਉੱਥੋਂ ਵੀ ਇਹਨਾਂ ਨੇ ਲੜਕੀ ਜਿਹੜੀ ਮਾਰ ਦਿੱਤੀ ਗਈ ਆ, ਇਹਦੀ ਮਦਰ ਜਿਹੜੀ ਆ ਨਾਲ ਆਈ, ਸਾਡੇ ਕੋਲ ਸੀਸੀਟੀਵੀ ਕੈਮਰੇ ਆ, ਮੋਟਰਸਾਈਕਲ ਨੰਬਰ ਆਇਆ ਤੇ ਇਹਦੀ ਮਦਰ ਜਿਹੜੀ ਰਾਤ ਸਵਿਫਟ ਡਿਜ਼ਾਇਰ ਗੱਡੀ ਆ ਜਿਹਦੇ ਵਿੱਚ ਆਈ ਆ, ਰਾਤ ਆਣ ਕੇ 11:30 ਵਜੇ ਦੋ ਮੁੰਡੇ, ਇਹਨਾਂ ਦਾ ਮੁੰਡਾ ਦੀਪੂ ਆ, ਕੋਜੇਵਾਲ ਪਿੰਡ ਆ, ਉਹ ਮੁੰਡਾ ਇੱਥੋਂ ਰਾਤ ਨੂੰ ਆਣ ਕੇ ਮੋਟਰਸਾਈਕਲ ਤੇ ਲੜਕੀ ਨੂੰ ਲੈ ਕੇ ਗਿਆ। ਸਾਰਾ ਪਲਾਨ ਜਿਹੜਾ ਵਾ ਇਹਦੀ, ਜਿਹੜੇ ਮੇਰੇ ਬ੍ਰਦਰ ਦੀ ਸੱਸ ਵਾ, ਉਹਦਾ ਹੀ ਰਚਿਆ ਆ। ਕਮਲਜੀਤ ਕੌਰ ਆ, ਖੋਜੇ ਵਾਲੇ ਰਹਿੰਦੀ ਆ, ਤੀਜੇ ਥਾਂ ਤੇ ਜਨਾਨੀ ਬੈਠੀ ਆ। ਪਹਿਲੋਂ ਇਹਦੇ ਪੇਕੇ ਹੈਗੇ ਮੰਡੀ, ਮੋਟਾਂ ਵਾਲ ਦੀ ਰਹਿਣ ਵਾਲੀ ਆ। ਫੇਰ ਮੰਡਾ ਦੇ ਵਿੱਚ ਜਾ ਕੇ ਉੱਥੋਂ ਇਹਦਾ ਸਰਚ ਦਾ ਹੋ ਗਿਆ, ਤੀਜੇ ਥਾਂ ਤੇ ਇੱਥੇ ਖੋਜੇਵਾਲ ਬੈਠੀ ਆਣ ਕੇ। ਖੋਜੇਵਾਲੋਂ ਇਹ ਗੱਡੀ ਲੈ ਕੇ ਆਈ ਨਾਲ ਇਹ ਮੁੰਡੇ ਨੂੰ ਮਤਲਬ ਕਿ ਨਾਲ ਲੈ ਕੇ, ਤੇ ਦੀਪੂ ਮੁੰਡਾ ਜਿਹੜਾ ਇਹਨਾਂ ਦਾ ਲੜਕੀ ਨੂੰ ਰਾਤ ਲੈ ਕੇ ਗਿਆ। ਇਹਨਾਂ ਸਾਰਾ ਡਰਾਮਾ ਇਹਨੇ ਰਚਿਆ ਕਿ ਲੜਕੀ ਮਾਰ ਦਿੱਤੀ ਹੈ। ਸਾਡੀ ਲੜਕੀ ਜਿਹੜੀ ਮਾਰ ਦਿੱਤੀ ਗਈ ਆ, ਇਹਨਾਂ ਨੇ ਮੀਡੀਆ ਦੇ ਵਿੱਚ ਵੀ ਇਹੀ ਗੱਲ ਕਹੀ ਆ ਵੀ ਸਾਡੀ ਲੜਕੀ ਜਿਹੜੀ ਆ ਇਹਨੇ ਜੇਠ ਨੇ ਗਾਇਬ ਕੀਤੀ ਆ, ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ। ਮੇਰੀ ਸਰ ਕੋਈ ਸੀਸੀਟੀਵੀ ਨਹੀਂ ਕੈਮਰਿਆਂ ਦੇ ਵਿੱਚ ਮੈਂ ਆਇਆ ਨਹੀਂਗਾ। ਪੁਲਿਸ ਨੂੰ ਵੀ ਇਸ ਚੀਜ਼ ਦੇ ਬਾਰੇ ਪਤਾ ਸਾਰਾ ਕੁਝ, ਪ੍ਰਸ਼ਾਸਨ ਨੂੰ। ਇਹਨਾਂ ਨੇ ਇਹੀ ਕਿਹਾ ਵੀ ਲੜਕੀ ਮਾਰ ਦਿੱਤੀ ਗਈ ਆ, ਜੇਠ ਨੇ ਗਾਇਬ ਕੀਤੀ। ਮੈਂ ਸਰ ਇਹ ਪ੍ਰੂਫਾਂ ਦੇ ਸਮੇਤ ਸਾਰਾ ਕੁਝ ਦਿਖਾਉਣ ਡਿਆ। ਜੇ ਲੜਕੀ ਮਾਰ ਦਿੱਤੀ ਆ ਤੇ ਸਰ ਆਹ ਲੜਕੇ ਦੇ ਨਾਲ ਇਹ ਘੁੰਮਦੀ ਫਿਰਦੀ ਆ ਮੇਲਿਆਂ ਦੇ ਵਿੱਚ, ਅਨੰਦਪੁਰ ਸਾਹਿਬ ਵੀ ਘੁੰਮਣ ਡਈ ਆ ਤੇ ਸਾਡੇ ਕੋਲ ਵਿਦ ਪ੍ਰੂਫ ਆਉਣ ਡੇ ਮਿੰਟ ਮਿੰਟ ਤੇ। ਤੇ ਇਹ ਮਾਂ ਨੇ ਸਾਰਾ ਡਰਾਮਾ ਰਚਿਆ। ਮਾਂ ਜਿਹੜਾ ਛੋਟੇ ਬ੍ਰਦਰ ਦਾ ਆਪਣੇ ਦਾ ਬਰਥਡੇ ਸੈਲੀਬ੍ਰੇਟ ਇਹ ਕਰਨ ਡਈ ਆ, ਮਾਂ ਸਾਰੀ ਇਨਵੋਲਵ ਆ ਇਹਨਾਂ ਦੇ ਵਿੱਚ, ਡੈਡੀ ਇਹਦਾ ਕੁਲਵੰਤ ਸਿੰਘ ਤੇ ਮਾਂ, ਨਾਨਾ ਨਾਨੀ ਤੇ ਸਾਰੇ ਇਹਨਾਂ ਦੇ ਜਿਹੜੇ ਮੋਹਤਬਰ ਬੰਦੇ ਆ, ਸਾਰਿਆਂ ਨੂੰ ਪਤਾ ਇਹ ਚੀਜ਼।
ਵੀਰ ਜੀ, ਹੁਣ ਤਾਜ਼ੀ ਕੀ ਰਿਪੋਰਟ ਆ? ਤੁਹਾਨੂੰ ਕੋਈ ਇਨਫੋਰਮੇਸ਼ਨ ਮਿਲੀ ਆ?
ਹਾਂਜੀ।
ਲੜਕੀ ਕਿੱਥੇ ਆ, ਕਿੱਥੇ ਨਹੀਂ ਆ ਜਾਂ ਕਿਹਦੇ ਨਾਲ ਰਹਿੰਦੀ ਆ?
ਹਾਂਜੀ, ਹਾਂਜੀ ਸਰ, ਇਹ ਨਾ ਲੜਕੀ ਜਿਹੜੀ ਆ, ਮੁੰਡਾ ਵਾ, ਇਹਦੇ ਨਾਲ ਸਾਨੂੰ ਪ੍ਰੂਫ ਆਉਣ ਡੇ ਵਿਦ ਪ੍ਰੂਫ। ਇਹ ਲੜਕੀ ਨੇ ਇਹਦੇ ਨਾਲ ਵਿਆਹ ਕਰਾਇਆ ਵਾ ਤੇ ਸਾਰੇ ਮਤਲਬ ਕਿ ਇਹਦੀ ਮਾਂ ਨੇ ਕਿਤੇ ਲੁਕਾ ਕੇ ਇਹਨੂੰ ਕਮਰੇ ਦੇ ਵਿੱਚ ਕਿਤੇ ਵੱਲੇ ਦਿੱਤੇ ਥਾਂ ਰੱਖਿਆ ਵਾ। ਸਾਨੂੰ ਪਿੰਡ ਦਾ ਪੂਰਾ ਪ੍ਰੋਪਰ ਐਡਰੈਸ ਨਹੀਂਗਾ ਪਤਾ। ਲੜਕੀ ਜਿਹੜੀ ਆ, ਇਹਦੀ ਮਾਂ ਨੂੰ ਤੇ ਇਹਦੀ ਸਿਸਟਰ ਨੂੰ ਤੇ ਮੁੰਡਾ ਦੀਪੂ, ਇਹਨਾਂ ਸਾਰਿਆਂ ਨੂੰ ਪਤਾ ਵੀ ਲੜਕੀ ਜਿਹੜੀ ਆ ਕਿੱਥੇ ਰੱਖੀ ਹੋਈ ਆ। ਜਦੋਂ ਮਾਂ ਤੇ ਕਾਰਵਾਈ ਹੋਊਗੀ, ਮਾਂ ਨੂੰ ਪੁੱਛਗਿੱਛ ਹੋਊਗੀ ਤੇ ਲੜਕੀ ਆਪਣੇ ਆਪ ਕੱਢ ਕੇ ਲਵੇ। ਮੁੰਡੇ ਦੇ ਕੋਲ ਲੜਕੀ ਰਹਿਣ ਡਈ ਆ, ਰਿਲੇਸ਼ਨ ਦੇ ਵਿੱਚ ਵਿਆਹ ਕਰਾਇਆ, ਵਿਦ ਪ੍ਰੂਫ ਇਹਦੇ ਕੋਲ।
ਵਿਆਹ ਦਾ ਕੋਈ ਸਬੂਤ ਹੈਗਾ?
ਹਾਂਜੀ ਸਰ, ਹਾਂਜੀ। ਆਹ ਪ੍ਰੂਫ ਦਿੱਤੇ ਆ ਫੋਟੋਆਂ ਜੀ। ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ, ਲੜਕੀ ਨੂੰ ਤੇ ਲੜਕੇ ਨੂੰ ਫੜ ਕੇ ਅਰੈਸਟ ਕੀਤਾ ਜਾਵੇ, ਇਹਦੀ ਮਾਂ ਤੇ, ਇਹਦੇ ਬਾਪ ਤੇ ਤੇ ਇਹਦੀ ਭੂਆ ਤੇ ਕਾਰਵਾਈ, ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ। ਗਾਂਹ ਤੋਂ ਕਿਸੇ ਗਰੀਬ ਪਰਿਵਾਰ ਦੇ ਨਾਲ ਕੋਈ ਧੱਕਾ ਨਾ ਹੋਵੇ। ਸਾਡਾ ਸਰ ਇਹਨਾਂ ਨੇ ਘਰ ਬਰਬਾਦ ਕਰਕੇ ਰੱਖਤਾ। ਮੈਂ ਡਰਾਈਵਰੀ ਕਰਦਾ, ਮੇਰਾ ਬ੍ਰਦਰ ਬਾਹਰ ਆ, ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣੇ ਭਰਾ ਨੂੰ ਬਾਹਰ ਭੇਜਿਆ ਸੀ। ਮੇਰਾ ਡੈਡੀ ਵੀ ਜਿਹੜਾ ਇਹਨਾਂ ਨੇ ਮੁਕਾ ਕੇ ਤੇ ਇਹ ਲੜਕੀ ਦਾ ਹੀ ਸਾਰਾ ਕੁਝ ਕੀਤਾ ਧਰਿਆ ਹੈ।
ਪਿਤਾ ਨੂੰ ਕਿਸ ਤਰ੍ਹਾਂ ਮੁਕਾਤਾ ਇਹਨਾਂ ਨੇ?
ਇਹਨਾਂ ਨੇ ਸਰ, ਡੈਡੀ ਮੇਰਾ ਜਿਹੜਾ ਵਾ ਤੀਸਰੇ ਮਹੀਨੇ 'ਚ ਜਦੋਂ ਇੱਥੋਂ ਗਈ ਹੈ, ਮੇਰਾ ਬ੍ਰਦਰ ਚਲ ਗਿਆ, ਪੰਜਾਂ ਸੱਤਾਂ ਦਿਨਾਂ ਦੇ ਬਾਅਦ 'ਚ ਹੀ ਮੇਰਾ ਡੈਡੀ ਜਿਹੜੀ ਆ ਉਹ ਡੈਥ ਹੋ ਗਈ ਆ। ਸਰੀਰ ਦਿਨੋਂ ਦਿਨ ਉਹਨਾਂ ਦਾ ਠਾਹ ਜਾਣ ਚਲ ਗਿਆ ਸੀ। ਉਹ ਟੈਨਸ਼ਨ ਲੈ ਕੇ ਖਤਮ ਹੋ ਗਏ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ ਵਾ। ਤੇ ਅਸੀਂ ਕੋਈ ਵਿਆਹ ਦੇ ਵਿੱਚ ਕੋਈ ਦਾਜ ਨਹੀਂ ਗਾ ਲਿਆ, ਕਿ ਦਾਜ ਦੀ ਮੰਗ ਨਹੀਂ ਕੀਤੀ, ਕੁਝ ਨਹੀਂ ਲਿਆ। ਸਾਡਾ ਡੈਡੀ ਜਿਹੜਾ ਵਾ ਗਮ ਦੇ ਵਿੱਚ ਹੀ ਇਹੋ ਜਿਹਾ ਇਹਨਾਂ ਮਰਵਾ ਕੇ ਸੁੱਟਤਾ ਇਹਨਾਂ ਨੇ।
ਹੈਲੋ।
ਹਾਂਜੀ।
ਹਾਂਜੀ ਸਰ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਸਰ।
ਤੇ ਕਿੱਥੇ ਰਹਿ ਰਹੇ ਤੁਸੀਂ?
ਸਰ, ਮੈਂ ਇਸ ਟਾਈਮ ਪੁਰਤਗਾਲ ਦੇ ਵਿੱਚ ਰਹਿ ਰਿਹਾ ਹਾਂ।
ਅੱਛਾ ਜੀ, ਤੇ ਪਿੰਡ ਕਿਹੜਾ ਤੁਹਾਡਾ?
ਹਾਂਜੀ, ਪਿੰਡ ਨੰਗਲੀ ਕਲਾਂ ਜੀ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਕੀ ਮਾਮਲਾ ਕੀ ਹੋਇਆ ਜੀ ਜਿਹੜਾ ਸਹੁਰਿਆਂ ਦੇ ਨਾਲ ਜਾਂ ਘਰ ਵਾਲੀ ਨਾਲ?
ਸਰ, ਮਾਮਲਾ ਇਹ ਆ ਵੀ ਮੇਰਾ ਜਿਹੜਾ ਵਿਆਹ ਸੀ ਉਹ 2023 ਦੇ ਵਿੱਚ 22 ਤਰੀਕ ਨੂੰ ਜਨਵਰੀ ਦੇ ਮਹੀਨੇ ਹੋਇਆ ਸੀ।
ਅੱਛਾ ਜੀ।
ਜਿਸ ਦਾ ਰਿਸ਼ਤਾ ਮੈਨੂੰ ਉਹਨਾਂ ਦੀ ਭੂਆ ਨੇ ਮਤਲਬ ਕਿ ਇੱਥੇ ਬਾਹਰ ਹੀ ਰਿਸ਼ਤਾ ਕੀਤਾ ਸੀ, ਦੇ ਕੇ ਮੈਨੂੰ ਦੱਸਿਆ ਸੀ ਵੀ ਮਤਲਬ ਕਿ ਜਿਹੜੀ ਕੁੜੀ ਆ ਉਹ ਮੇਰੀ ਭਤੀਜੀ ਲੱਗਦੀ ਆ।
ਹਾਂਜੀ।
ਤੇ ਉਹਨਾਂ ਦੇ ਜਿਹੜੇ ਮਤਲਬ ਕਿ ਪਿੰਡ ਸੀ ਉਹ ਖੋਜੇਵਾਲ ਦੱਸਿਆ ਗਿਆ, ਤੇ ਜਿਹੜਾ ਮਤਲਬ ਉਹਨਾਂ ਦਾ ਡੈਡੀ ਸੀ ਉਹ ਨਕਲੀ, ਮਤਲਬ ਕਿ ਡੈਡੀ ਤੇ ਭੂਆ ਜਿਹੜੇ ਨਕਲੀ ਬਣੇ ਹੋਏ ਸੀ।
ਅੱਛਾ ਜੀ।
ਤੇ ਮੇਰਾ ਰਿਸ਼ਤਾ ਜਦੋਂ ਹੋਇਆ ਤੇ ਮੈਨੂੰ ਉਹਨਾਂ ਨੇ ਖੋਜੇਵਾਲ ਹੀ ਮੇਰਾ ਸ਼ਗਨ ਜਿਹੜਾ ਜੋ ਵੀ ਆ ਰਿਸ਼ਤਾ, ਜੋ ਵੀ ਵਿਆਹ ਹੋਇਆ, ਉਹ ਖੋਜੇਵਾਲ ਦਾ ਪਿੰਡ ਦੱਸ ਕੇ ਹੀ ਕੀਤਾ ਗਿਆ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਮਤਲਬ ਕਿ ਵਿਆਹ ਹੋਣ ਤੋਂ ਬਾਅਦ ਜਦੋਂ ਸਾਨੂੰ ਇਸ ਚੀਜ਼ਾਂ ਦਾ ਮਤਲਬ ਕਿ ਪਤਾ ਲੱਗਣਾ ਸ਼ੁਰੂ ਹੋਇਆ ਵੀ ਇਹਨਾਂ ਨੇ ਮਤਲਬ ਕਿ ਸਾਡੇ ਨਾਲ ਫਰਾਡ ਕੀਤਾ ਵਾ, ਧੋਖਾ ਕੀਤਾ ਵਾ।
ਅੱਛਾ।
ਤੇ ਉਹਨਾਂ ਦੇ ਵਿੱਚ ਜਿਹੜੇ ਉਹਦੇ ਫਾਦਰ ਸੀ ਉਹ ਮਤਲਬ ਕਿ ਨਕਲੀ ਸੀ, ਇਹਦੀ ਮਾਂ ਦੇ ਤਿੰਨ ਵਿਆਹ ਹੋਏ ਆ, ਪਹਿਲਾਂ ਦੋ ਆਲਰੇਡੀ ਹੋ ਚੁੱਕੇ, ਤੀਜੇ ਥਾਂ ਉਹਦੀ ਮਾਂ ਜਿਹੜੀ ਆ ਬੈਠੀ ਹੋਈ ਸੀ ਕੁੜੀ ਦੀ, ਜਿਹੜਾ ਕਿ ਸਾਨੂੰ ਇਹਨਾਂ ਨੇ ਕੁਛ ਦੱਸਿਆ ਨਹੀਂ ਪਹਿਲਾਂ।
ਇਹਨਾਂ ਗੱਲਾਂ ਦਾ ਤੁਹਾਨੂੰ ਪਹਿਲਾਂ ਨਹੀਂ ਪਤਾ ਕੁਛ?
ਨਾ ਜੀ ਨਾ, ਪਹਿਲਾਂ ਵਿਆਹ ਤੋਂ ਪਹਿਲਾਂ ਕੋਈ ਗੱਲ ਨਹੀਂ ਹੈ ਇਹਨਾਂ ਨੇ ਦੱਸੀ ਵੀ ਮਤਲਬ ਕਿ ਕੁੜੀ ਜਿਹੜੀ ਆ ਉਹ, ਕੁੜੀ ਦੀ ਮਾਂ ਜਿਹੜੀ ਆ ਉਹਦੇ ਪਹਿਲਾਂ ਵਿਆਹ ਹੋਏ ਗਏ ਆ ਤਿੰਨ।
ਠੀਕ ਆ।
ਤੇ ਬਾਅਦ ਵਿੱਚ ਜਦੋਂ ਸਾਨੂੰ ਪਤਾ ਲੱਗਿਆ, ਸਹੀ ਸਹੀ ਪਤਾ ਲੱਗਣਾ ਸ਼ੁਰੂ ਹੋਇਆ ਤੇ ਫਿਰ ਇਹ ਜਿਹੜੀ ਮੇਰੀ ਘਰ ਵਾਲੀ ਆ ਉਹ ਮਤਲਬ ਕਿ ਉੱਥੇ ਪੇਕੇ ਹੀ ਰਹਿਣ ਲੱਗੀ।
ਠੀਕ ਹੈ।
ਤੇ ਉਸ ਤੋਂ ਬਾਅਦ ਜਦੋਂ ਮਤਲਬ ਕਿ ਇਹਨਾਂ ਨੇ ਬੇਟੀ ਨੂੰ ਜਨਮ ਦਿੱਤਾ ਵਾ ਤੇ ਉਦੋਂ ਫਿਰ ਮੇਰੇ ਮਦਰ ਜਿਹੜੇ ਆ ਉੱਥੇ ਵੇਖ ਕੇ ਆਏ ਉਹਨੂੰ, ਲੜਕੀ ਨੂੰ, ਛੋਟੀ ਬੱਚੀ ਨੂੰ। ਤੇ ਉਸ ਤੋਂ ਬਾਅਦ ਜਿਹੜਾ ਵਾ ਉਹਨਾਂ ਨੇ ਮਤਲਬ ਕਿ ਆ ਜਿਹੜਾ ਸਿਸਟਮ ਆ ਜਿਹੜਾ ਵਾ ਦਾਜ ਦੂਜ ਦਾ, ਇਹ ਮਤਲਬ ਕਿ ਸਾਡੇ ਤੇ ਇਲਜ਼ਾਮ ਲਾਉਣੇ ਸ਼ੁਰੂ ਕੀਤੇ। ਬਾਕੀ ਜੋ ਵੀ ਆ ਸਾਰਾ ਕੁਛ ਮੇਰੇ ਘਰਦਿਆਂ ਨੂੰ A to Z ਮਤਲਬ ਕਿ ਉਹਨਾਂ ਦੇ ਨਾਲ ਹੋਣ ਡਿਆ। ਇੱਥੇ ਮੈਂ ਤੇ ਇੱਥੇ ਆ, ਮੈਨੂੰ 2 ਸਾਲ ਹੋ ਗਏ, ਮੇਰਾ ਕਾਰਡ ਜਿਹੜਾ ਉਹ ਖਤਮ ਹੋਇਆ ਵਾ।
ਹੁਣ ਤੁਸੀਂ
ਤੇ ਇਸ ਕਰਕੇ ਮੈਂ ਆ ਨਹੀਂ ਸਕਦਾ ਜੀ।
ਮੰਗ ਕੀ ਕਰਦੇ ਜੀ?
ਸਰ, ਮੇਰੇ ਨਾਲ ਇਹਨਾਂ ਨੇ ਮਤਲਬ ਕਿ ਬਹੁਤ ਵੱਡਾ ਫਰੋਡ ਕੀਤਾ ਵਾ, ਜਿਸ ਦੇ ਵਿੱਚ ਤੁਹਾਨੂੰ ਮੈਂ ਬਕਾਇਦਾ ਪ੍ਰੂਫ ਸਾਰਾ ਕੁਝ ਵਿਖਾ ਚੁੱਕਿਆ ਹਾਂ। ਤੇ ਮੈਂ ਪ੍ਰਸ਼ਾਸਨ ਅਗਾੜੀ ਮੰਗ ਇਹ ਕਰਦਾ ਵਾਂ, ਮੈਨੂੰ ਮਤਲਬ ਕਿ ਇਨਸਾਫ ਦਿਵਾਇਆ ਜਾਵੇ। ਮੇਰਾ ਘਰ ਬਰਬਾਦ ਕਰਤਾ ਵਾ ਇਹਨਾਂ ਨੇ, ਮੇਰੀ ਜ਼ਿੰਦਗੀ ਬਰਬਾਦ ਹੋ ਚੁੱਕੀ ਆ। ਮੇਰੀ ਮਾਂ ਜਿਹੜੀ ਉਹ ਥਾਣੇ 'ਚ ਕਚਹਿਰੀਆਂ ਦੇ ਵਿੱਚ ਚੱਕਰ ਮਾਰਦੀ ਫਿਰਦੀ ਆ, ਭਰਾ ਮੇਰੇ ਤੇ ਝੂਠੇ ਇਲਜ਼ਾਮ ਲਾਏ ਇਹਨਾਂ ਨੇ। ਤੇ ਪਿਓ ਮੇਰੇ ਦੀ ਇਹਨਾਂ ਨੇ ਡੈਥ ਹੋ ਗਈ ਆ, ਉਹਨਾਂ ਨੇ ਇਹਨਾਂ ਦੀ ਵਜ੍ਹਾ ਕਾਰਨ ਉਹਨਾਂ ਦੀ ਡੈਥ ਹੋ ਚੁੱਕੀ ਆ, ਜਿਸ ਦਾ ਮੈਂ ਮੂੰਹ ਅਜੇ ਤੱਕ ਨਹੀਂ ਵੇਖਿਆ।
ਤੁਹਾਡੇ ਪਿਤਾ ਜੀ ਦੀ?
ਹਾਂਜੀ, ਮੇਰੇ ਪਿਤਾ ਸੀ।
ਤੁਹਾਡੀ ਮੰਗ ਕੀ ਆ? ਤੁਸੀਂ ਉਹਨੂੰ ਲੜਕੀ ਨੂੰ ਲਿਆਉਣਾ ਚਾਹੁੰਦੇ ਜਾਂ ਕੀ ਕਰਨਾ ਚਾਹੁੰਦੇ, ਜਾਂ ਪੁਲਿਸ ਤੋਂ ਕਾਰਵਾਈ ਦੀ ਮੰਗ ਕਰਦੇ, ਕੀ ਮੰਗ ਕਰਦੇ ਜੀ?
ਸਰ, ਮੈਂ ਤੇ ਲੜਕੀ ਨੂੰ ਲਿਆਉਣ ਵਾਲਾ ਤੇ ਕੰਮ ਹੀ ਨਹੀਂ ਰਹਿ ਗਿਆ, ਜਿਹਨੇ ਇੰਨਾ ਕੁਝ ਕਰਤਾ, ਮੇਰਾ ਪਿਓ ਮਰਵਾ ਕੇ ਸੁੱਟਤਾ, ਮੇਰੀ ਮਾਂ ਦਾ ਵੇਖੋ ਕੀ ਹਾਲ ਕਰਤਾ ਇਹਨਾਂ ਨੇ। ਤੇ ਉਸ ਨੂੰ ਮੈਂ ਕਿੱਦਾਂ ਮਤਲਬ ਲੈ ਗਿਆ? ਮੈਂ ਤੇ ਮਤਲਬ ਕਿ ਉਹਨਾਂ ਦੇ, ਉਹਦੀ ਮਾਂ ਤੇ ਭੂਆ ਤੇ ਪਿਓ ਤੇ ਨਾਨਾ ਨਾਨੀ ਆ, ਕੁੜੀ ਆ, ਅਗਾੜੀ ਜਿਹੜਾ ਮੁੰਡਾ ਜਿਹਦੇ ਨਾਲ ਇਹਦੇ ਰਿਲੇਸ਼ਨ ਵਾ, ਉਹਨਾਂ ਦੇ ਸਾਰਿਆਂ ਦੇ ਮਤਲਬ ਕਿ ਪਰਚਾ ਹੋਣਾ ਚਾਹੀਦਾ। ਮੈਂ ਪ੍ਰਸ਼ਾਸਨ ਅਗਾੜੀ ਇਹੀ ਮੰਗ ਕਰਦਾ।
ਕੁਲਵੰਤ ਸਿੰਘ ਦੇ ਪਰਿਵਾਰ ਦੇ ਨਾਲ ਉਹਨਾਂ ਨੇ ਦੋਸ਼ ਲਾਏ ਕਿ ਉਹਨਾਂ ਦੀ ਨੂੰਹ ਕੁਛ ਦੇ ਕੇ ਚਲੀ ਗਈ ਆ, ਨਸ਼ੀਲੀ ਦਵਾਈ ਚਲੀ ਗਈ ਆ।
ਹਾਂਜੀ, ਹਾਂਜੀ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਨਾਂ ਨੂੰ ਭਾਜੀ ਇਨਸਾਫ ਹੋਣਾ ਮਿਲਣਾ ਚਾਹੀਦਾ ਵਾ। ਇਹ ਡੀਐਸਪੀ ਨੂੰ ਵੀ ਇਹਨਾਂ ਨੇ ਮਾਰਕ ਕੀਤੀ ਆ, ਪਰ ਇਹਨਾਂ ਨੂੰ ਇਨਸਾਫ ਕੋਈ ਨਹੀਂ ਮਿਲਿਆ ਅਜੇ ਤੱਕ। ਪਰ ਇਹਨਾਂ ਨੂੰ ਇਨਸਾਫ ਮਿਲ ਜੇ।
ਭਾਜੀ, ਪਿੰਡ ਨੰਗਲੀ ਤੋਂ ਸੁਖਵਿੰਦਰ ਕੌਰ ਦੀ ਇੱਕ ਦਰਖਾਸਤ ਤੁਹਾਡੇ ਕੋਲ ਆਈ ਸੀ।
ਹਾਂਜੀ, ਹਾਂਜੀ ਸਰ।
ਉਹਨਾਂ ਦੀ ਨੂੰਹ ਦੇ ਬਾਰੇ 'ਚ।
ਹਾਂਜੀ, ਹਾਂਜੀ।
ਉਹਦੇ ਬਾਰੇ ਕੀ ਕੁਛ ਕਾਰਵਾਈ ਕੀਤੀ ਤੁਸੀਂ?
ਦੇਖੋ ਸਰ, ਇਹ ਸੁਖਵਿੰਦਰ ਕੌਰ ਪਤਨੀ ਕੁਲਵੰਤ ਸਿੰਘ ਵਾਸੀ ਨੰਗਲੀ ਨੇ ਦਰਖਾਸਤ ਦਿੱਤੀ ਸਾਨੂੰ ਜੀ, ਵੀ ਉਹਨਾਂ ਦੀ ਜਿਹੜੀ ਨੂੰਹ ਆ ਨਾ ਜੀ, 21 ਸਤੰਬਰ 2024 ਨੂੰ ਰਾਤ 11:30 ਵਜੇ ਚਲੀ ਗਈ ਹੈ ਜੀ। ਘਰੋਂ ਬਿਨਾਂ ਪੁੱਛੇ ਨਾਲ ਆਪਣੀ ਗੁੜੀਆ ਛੋਟੀ ਜਿਹੀ ਨੂੰ ਲੈ ਕੇ। ਤੇ ਕੈਮਰੇ ਕੂਮਰੇ ਚੈੱਕ ਕੀਤੇ ਸੀ ਤੇ ਕਿਤੇ ਪਤਾ ਨਹੀਂ ਲੱਗਾ, ਤੇ ਉਹਦਾ ਸਾਰਾ ਆਪਾਂ ਜਿਹੜੀ ਗੁੰਮਸ਼ੁਦਗੀ ਦਾ ਇਸ਼ਤਿਹਾਰ ਜਾਰੀ ਕੀਤਾ ਹੈ ਜੀ। ਬਾਕੀ ਤਫਤੀਸ਼ ਸਰ ਚੱਲਣ ਡਈ ਆ, ਜਿਹੋ ਜਿਹੀ ਵੀ ਸੂਰਤ ਹੋਊਗੀ ਉਹੋ ਜਿਹੀ ਕਾਰਵਾਈ ਕੀਤੀ ਜਾਊਗੀ ਜੀ। ਇਹ ਸਾਨੂੰ ਕਿਤੇ ਪਤਾ ਲੱਗ ਜੂਗਾ ਕਿੱਥੇ ਹੈਗੀ ਹੈ। ਤੇ ਬੇਟਾ ਇਹਨਾਂ ਦਾ ਬਾਹਰ ਆ ਸਰ। ਬਾਕੀ ਦੋਵੇਂ ਮਾਂ ਪੁੱਤ ਘਰ ਰਹਿੰਦੇ ਆ, ਘਰ ਅਸੀਂ ਗਏ ਸੀਗੇ, ਬੈੱਡ ਬੁੱਡ ਵੇਖ ਕੇ ਆਏ, ਖਲਾਰਾ ਖਲੂਰਾ ਪਿਆ ਸੀਗਾ ਇਹਨਾਂ ਦੇ ਘਰ ਦਾ। ਤੇ ਕਹਿੰਦੇ ਸਾਡਾ ਸੋਨਾ ਸਾਨਾ ਲੈ ਗਈ, ਇਹਦੇ ਸਬੰਧ ਚ ਅਸੀਂ ਸਰ ਰਪਟ ਦਰਜ ਕੀਤੀ ਆ। ਤੇ ਜਿਹੜੀ ਕਾਰਵਾਈ ਸਰ ਜਿਹੋ ਜਿਹੀ ਹੋਊਗੀ ਉਹੋ ਜਿਹੀ।
ਉਹ ਲੜਕੀ ਵਾਲਿਆਂ ਨੂੰ ਵੀ ਤੁਸੀਂ ਇੱਥੇ ਤਲਬ ਕੀਤਾ, ਆਏ ਆ?
ਸਰ, ਪਹਿਲਾਂ ਬੁਲਾਇਆ ਸੀ, ਉਹ ਕਹਿੰਦੇ ਵੀ ਇਹਨਾਂ ਨੇ ਸਾਡੀ ਕੁੜੀ ਕਿਤੇ ਗਾਂਹ ਪਿਛਾਂਹ ਕੀਤੀ ਹੈ ਜੀ। ਉਹ ਇਹਨਾਂ ਤੇ ਸਾਰਾ ਇਲਜ਼ਾਮ ਲਾਉਂਦੇ ਵੀ ਇਹਨਾਂ ਸਾਡੀ ਕੁੜੀ ਕੁੱਟਮਾਰ ਕਰਦੇ ਸੀਗੇ ਤੇ ਕੁੱਟਮਾਰ ਕਰਨ ਕਰਕੇ ਘਰੋਂ ਚਲ ਗਈ ਹੈ ਜੀ। ਇਹਨਾਂ ਕੁੱਟਿਆ ਮਾਰਿਆ ਤੇ ਇਹ ਕਹਿੰਦੇ ਕਿਸੇ ਮੁੰਡੇ ਨਾਲ ਚਲ ਗਈ ਹੈ ਜੀ।
ਪਰ ਉਹਨਾਂ ਨੇ ਸਾਨੂੰ ਅੱਜ ਜਿਹੜੇ ਸਬੂਤ ਦੱਸੇ ਨਾ ਜੀ, ਉਹਦੇ 'ਚ ਤੇ ਉਹ ਹੁਣ ਵੀ ਕਿਸੇ ਬਰਥਡੇ ਪਾਰਟੀ 'ਚ ਵੀ ਸਾਰੇ ਜਣੇ ਇਕੱਠੇ ਨੇ, ਉਹ ਛੋਟੀ ਬੱਚੀ ਵੀ ਤੇ ਉਹ ਮੁੰਡਾ ਜਿਹੜਾ ਜਿਹਦਾ।
ਦੇਖੋ ਸਰ, ਇਹ ਕਹਿ ਰਹੇ ਆ, ਪਰ ਜੇ ਸਾਨੂੰ ਲਿਆ ਕੇ ਦਿਖਾਉਣ ਕੋਈ ਪ੍ਰੂਫ, ਫਿਰ ਆਪਾਂ ਕਾਰਵਾਈ ਕਰੀਏ ਸਰ।
ਤੇ ਸਾਨੂੰ ਦੱਸਣ ਵੀ ਕਿੱਥੇ ਖੜੀ, ਕਿੰਨੇ ਖੜੀ ਹੈ ਸਰ, ਫਿਰ ਤੁਹਾਨੂੰ ਕੋਈ ਪ੍ਰੂਫ ਹੋਏ ਸਾਡੇ ਕੋਲ ਤਾਂ ਆਪਾਂ ਜਾ ਕੇ ਉੱਥੇ ਰੇਡ ਕਰਕੇ ਉਹਨੂੰ ਫੜ ਲਈਏ ਜੀ।
ਤੁਹਾਡੀ ਤਫਤੀਸ਼ ਦੇ ਵਿੱਚ ਕੀ ਸਾਹਮਣੇ ਆਇਆ ਕੁਛ?
ਸਾਡੀ ਤਫਤੀਸ਼ ਸਰ ਹਾਲੇ ਚੱਲੀ ਜਾ ਰਹੀ ਹੈ ਜੀ, ਜਿੰਨਾ ਚਿਰ ਕੋਈ ਤੱਥ ਸਾਹਮਣੇ ਨਹੀਂ ਆਉਂਦੇ, ਉਹਨਾਂ ਚਿਰ ਅਸੀਂ ਕੀ ਕਹਿ ਸਕਦੇ ਹਾਂ ਜੀ। ਉਹ ਕਹਿੰਦੇ ਵੀ ਸਾਡੀ ਕੁੜੀ ਇਹਨਾਂ ਨੇ ਕੁੱਟਮਾਰ ਕਰਕੇ ਘਰੋਂ ਘੱਲਤੀ ਹੈ ਜੀ। ਇਹ ਕਹਿੰਦੇ ਆ ਵੀ ਘਰੋਂ ਭੱਜ ਗਈ ਹੈ ਕਿਸੇ ਦੇ ਨਾਲ ਸਰ। ਤੇ ਰਪਟ ਅਸੀਂ ਦਰਜ ਸਰ ਕੀਤੀ ਹੈ ਇਹਦੀ ਗੁੰਮਸ਼ੁਦਗੀ ਦੀ। ਬਾਕੀ ਕਾਰਵਾਈ ਚੱਲਣ ਡਈ, ਜਿਹੋ ਜਿਹੀ ਸਰ ਸੂਰਤ ਹੋਊਗੀ, ਉਹੋ ਜਿਹੀ ਜੁਰਮ ਤੇ ਕਾਰਵਾਈ ਹੋ ਜੂਗੀ ਜੀ।
ਓਕੇ।
ਹਾਂਜੀ sir, thank you sir.
Okay.
ਠੀਕ ਹੈ ਸਰ।